ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਦਾਸ ਤਰਲੋਚਨ ਸਿੰਘ, ਹੈੱਡ ਗ੍ਰੰਥੀ ਬਾਬਾ ਦੀਪ ਸਿੰਘ ਸੋਹੋ ਰੋਡ। ਪਿਛਲੇ ਤਿੰਨ ਜੁਲਾਈ ਨੂੰ ਮੈਂ ਗੁਰੂ ਘਰ ਨੂੰ ਛੱਡਤਾ ਸੀਗਾ ਤੇ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ, ਬੜੇ ਸਤਿਕਾਰ ਦੇ ਨਾਲ ਮੇਰੀ ਰਵਾਨਗੀ ਹੋਈ। ਮੇਰੀ ਹਾਲ ਪੇ, ਨੋਟਿਸ ਪੇ, ਮੇਰਾ ਬੈਲੈਂਸ ਮੈਨੂੰ ਦਿੱਤਾ ਗਿਆ ਬੜੇ ਪਿਆਰ ਸਤਿਕਾਰ ਦੇ ਨਾਲ। ਲੇਕਿਨ ਥੋੜੇ ਦਿਨਾਂ ਦੇ ਵਿੱਚ ਇੱਕ ਘਟਨਾ ਵਾਪਰੀ ਮੇਰੇ ਨਾਲ, ਤਕਰੀਬਨ ਗਿਆਰਾਂ ਤਰੀਕ ਨੂੰ। ਗਿਆਰਾਂ ਤਰੀਕ ਨੂੰ ਜਿਹੜੀ ਘਟਨਾ ਵਾਪਰੀ ਸਾਧ ਸੰਗਤ ਜੀ, ਉਹ ਉਹਦੇ ਵਿੱਚ ਜਿਹੜੇ ਸਾਡੇ ਟਰਸਟੀ ਸਾਹਿਬਾਨ ਸਨ, ਉਹਨਾਂ ਨੇ ਮੈਨੂੰ ਗੁਰੂ ਘਰ ਬੁਲਾ ਕੇ ਮੈਨੂੰ ਬਹੁਤ ਖਤਰਨਾਕ ਤਰੀਕੇ ਨਾਲ ਕੁੱਟਿਆ ਸਾਧ ਸੰਗਤ ਜੀ, ਔਰ ਢਾਈ ਘੰਟੇ ਇਹ ਮੈਨੂੰ ਕੁੱਟ ਪਈ। ਬਸ ਉਹਨਾਂ ਤੋਂ ਇਹੀ ਮੈਂ ਪੁੱਛਦਾ ਰਿਹਾ ਵੀ ਮੇਰਾ ਰੀਜ਼ਨ ਦੱਸ ਦਿਓ ਮੈਨੂੰ ਕੁੱਟਣ ਦਾ। ਤੇ ਸਾਧ ਸੰਗਤ ਜੀਓ, ਢਾਈ ਘੰਟੇ ਦੇ ਵਿੱਚ ਜਦ ਇੱਕ ਘੰਟਾ ਹੋ ਗਿਆ ਤੇ ਮੈਂ ਜਦ ਉਹਨਾਂ ਤੋਂ ਪਾਣੀ ਮੰਗਿਆ ਤੇ ਸਾਧ ਸੰਗਤ ਜੀਓ, ਉਹਨਾਂ ਨੇ ਪਾਣੀ ਦੀ ਥਾਂ ਤੇ ਮੇਰੀ ਮੇਰੇ ਮੂੰਹ ਦੇ ਉੱਤੇ ਮੂਤ ਕੀਤਾ। ਔਰ ਸਾਧ ਸੰਗਤ ਜੀਓ, ਮੂਤ ਕਰਨ ਤੋਂ ਬਾਅਦ ਮੇਰੀ ਬੈਕ ਦੇ ਵਿੱਚ ਸਾਧ ਸੰਗਤ ਜੀਓ ਡੰਡਾ ਪਾਇਆ, ਜੋ ਕਿ ਮੈਂ ਗਿਆਰਾਂ ਤਰੀਕ ਸ਼ਨੀਵਾਰ ਦੀ ਜੋ ਇਹ ਘਟਨਾ ਸੀ ਤੇ ਉਹਦੀ ਰਿਪੋਰਟ ਮੈਂ ਪੁਲਿਸ ਨੂੰ ਕਰਾ ਦਿੱਤੀ ਹੈ। ਮੇਰਾ ਮੈਡੀਕਲ ਵੀ ਹੋ ਗਿਆ, ਸਾਰਾ ਕੁਝ ਹੋ ਗਿਆ, ਪੁਲਿਸ ਮੇਰੇ ਨਾਲ ਹੈ। ਸਾਧ ਸੰਗਤ ਜੀ, ਇਹ ਵੀਡੀਓ ਰਿਕਾਰਡ ਕਰਨ ਦਾ ਇੱਕੋ ਹੀ ਮਤਲਬ ਹੈ ਵੀ ਇਹਨਾਂ ਨੇ ਮੈਨੂੰ ਇੰਨਾ ਕੁ ਡਰਾਤਾ ਸੀ, ਇੰਨਾ ਕੁ ਧਮਕਾਤਾ ਸੀਗਾ ਵੀ ਇਹਨਾਂ ਨੇ ਮੈਨੂੰ ਕਿਹਾ ਵੀ ਜੇ ਤੂੰ ਕਿਸੇ ਵੀ ਧਰਤੀ ਤੇ ਜਾਂ ਕਿੱਥੇ ਵੀ ਚਲਾ ਗਿਆ, ਤੈਨੂੰ ਅਸੀਂ ਮਾਰ ਦਾਂਗੇ, ਤੈਨੂੰ ਇੱਥੇ ਬਰਮਿੰਘਮ 'ਚ ਨਹੀਂ ਰਹਿਣ ਦੇਣਾ, ਤੈਨੂੰ ਇੱਥੇ ਇੰਗਲੈਂਡ ਦੇ ਵਿੱਚ ਨਹੀਂ ਰਹਿਣ ਦੇਣਾ। ਸਾਧ ਸੰਗਤ ਜੀਓ, ਡਰ ਦਾ ਮਾਰਾ ਫਿਰ ਵੀ ਚਲੋ ਯੂਕੇ ਸਰਕਾਰ ਤੋਂ ਮੈਨੂੰ ਉਮੀਦ ਸੀ ਤੇ ਮੈਂ ਡਾਕਟਰਾਂ ਨੂੰ ਫੋਨ ਕੀਤਾ, ਕਿਉਂਕਿ ਮੇਰੀ ਤਬੀਅਤ ਬਹੁਤ ਜ਼ਿਆਦਾ ਵਿਗੜਦੀ ਜਾ ਰਹੀ ਸੀ। ਮੇਰਾ ਬੈੱਡ ਸਾਰਾ ਖੂਨ ਨਾਲ ਲਿਬੜ ਗਿਆ ਔਰ ਬਹੁਤ ਬੁਰਾ ਹਾਲ ਹੋ ਗਿਆ ਮੇਰਾ ਸਾਧ ਸੰਗਤ ਜੀਓ। ਬਸ ਮੈਂ ਇਹੀ ਚਾਹੁੰਦਾ ਸਾਧ ਸੰਗਤ ਜੀਓ, ਉਹਨਾਂ ਨੂੰ ਛੇਤੀ ਤੋਂ ਛੇਤੀ ਜੇਲ੍ਹ 'ਚ ਪਾਇਆ ਜਾਵੇ, ਜਿਹੜੇ ਟਰਸਟੀ ਸਾਹਿਬ ਨੇ ਬਾਬਾ ਦੀਪ ਸਿੰਘ ਗੁਰਦੁਆਰਾ ਸੋਹੋ ਰੋਡ ਦੇ। ਤੇ ਸਾਧ ਸੰਗਤ ਜੀ, ਹੁਣ ਤਾਂ ਮੇਰੀ ਅੱਖ ਠੀਕ ਹੋ ਗਈ ਆ, ਚੈੱਕ ਕਰ ਸਕਦੇ ਹੋ। ਇਸ ਤੋਂ ਇਲਾਵਾ ਆਹ ਦੇਖੋ ਮੇਰੇ ਨਾਲ ਕੀ ਕੁਛ ਕੀਤਾ ਇਹਨਾਂ ਨੇ। ਔਰ ਮੇਰੀ ਬੈਕ ਤੇ ਅੱਜ ਵੀ ਬਲੱਡ ਆਉਂਦਾ, ਇੰਨਾ ਖੂਨ ਆਉਂਦਾ ਜਿਸ ਟਾਈਮ ਮੈਂ ਟਾਇਲਟ ਜਾਂਦਾ। ਸਾਧ ਸੰਗਤ ਜੀ, ਬਸ ਮੈਨੂੰ ਇੱਕੋ ਹੀ ਉਮੀਦ ਹੈ, ਇੱਕ ਰੱਬ ਕੋਲੋਂ, ਇੱਕ ਜੱਜ ਕੋਲੋਂ, ਇੱਕ ਯੂਕੇ ਸਰਕਾਰ ਕੋਲੋਂ। ਔਰ ਸਾਧ ਸੰਗਤ ਜੀ, ਅੱਜ ਮੈਂ ਤੁਹਾਡਾ ਸਹਾਰਾ ਵੀ ਲੈਣਾ ਹੈ, ਕਿਉਂਕਿ ਸਾਧ ਸੰਗਤ ਜੀ, ਸੰਗਤ ਨੂੰ ਵੀ ਤਾਂ ਪਤਾ ਹੋਵੇ ਵੀ ਕੋਈ ਅੱਛਾ ਗਿਆਨੀ। ਸਾਧ ਸੰਗਤ ਜੀ, ਬਾਬਾ ਦੀਪ ਸਿੰਘ ਗੁਰੂ ਘਰ ਤੁਸੀਂ ਜਾ ਸਕਦੇ ਹੋ, ਸਿਰਫ ਤੁਸੀਂ ਕੁਛ ਨਹੀਂ ਕਰਨਾ, ਸਿਰਫ ਇੱਕ ਬਾਬਾ ਤਰਲੋਚਨ ਸਿੰਘ ਦਾ ਨਾਮ ਲੈਣਾ, ਜੋ ਕਿ ਮੈਂ ਆ, ਤੁਹਾਨੂੰ ਆਪੇ ਪਤਾ ਲੱਗ ਜਾਊਗਾ। ਔਰ ਮੈਂ ਹੋਰ ਸਿੰਘਾਂ ਨੂੰ ਵੀ ਸਾਧ ਸੰਗਤ ਜੀ, ਜਿਹੜੇ ਇੱਥੇ ਗੁਰੂ ਘਰਾਂ ਦੇ ਵਿੱਚ ਸੇਵਾ ਕਰਦੇ ਨੇ, ਮੈਨੂੰ ਪਤਾ ਉਹਨਾਂ ਦੇ ਨਾਲ ਬਹੁਤ ਟਾਰਚਰ ਹੁੰਦਾ ਹੈ, ਬਹੁਤ ਉਹਨਾਂ ਨੂੰ ਦੁਖੀ ਕੀਤਾ ਜਾਂਦਾ ਹੈ। ਤੇ ਜਿਵੇਂ ਮੈਂ ਕੇਸ ਲੜ ਰਿਹਾ, ਮੈਂ ਸਾਰਿਆਂ ਨੂੰ ਬੇਨਤੀ ਕਰਦਾ ਤੁਸੀਂ ਵੀ ਕੇਸ ਲੜੋ ਔਰ ਸਾਧ ਸੰਗਤ ਜੀਓ, ਮੈਂ ਤੁਹਾਡੀ ਪੂਰੀ ਹੈਲਪ ਕਰਾਂਗਾ ਔਰ ਮੇਰਾ ਨੰਬਰ ਹੈ zero seven four zero four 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 eight seven seven eight। Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।